ਬੜਾ ਪਾਣੀ ਆ। ਕਿੰਨਾ ਕੁ ਪਾਣੀ ਐ?
ਬਹੁਤ ਜ਼ਿਆਦਾ।
ਕਿੰਨੇ ਕੁ ਦਿਨਾਂ ਤੱਕ ਨਿਕਲ ਜੂਗਾ?
ਹਫ਼ਤੇ ਤੱਕ ਨਿਕਲ ਜੂ।
ਹਾਂ, ਬੜਾ ਪਾਣੀ ਆ। ਐ ਇੰਜਣ ਨਾਲ ਕੱਢਦੇ ਜੇ?
ਹਾਂਜੀ।
ਆਹੋ, ਇਸੇ ਇੰਜਣ ਨਾਲ ਕੱਢੀ ਦਾ।
ਠੀਕ ਆ। ਕਿੱਦਣ ਦੇ ਲੱਗੇ ਜੇ?
ਹਾਂਜੀ,
2 ਦਿਨ ਹੋ ਗਏ ਆ।
2 ਦਿਨ ਹੋ ਗਏ?
ਆਹੋ।
ਕਿੰਨੇ ਦਿਨ ਹੋਰ ਲੱਗਣਗੇ?
ਲੱਗ ਜੂ ਹਫ਼ਤਾ ਇੱਕ।
ਆ ਮੀਂਹ ਉੱਤੋਂ ਫੇਰ ਤੁਰਿਆ ਆਉਂਦਾ ਹੈ ਨਾ। ਚਾਹ ਕੋਈ ਨਹੀਂ, ਵੇਹਨੇ ਫਿਰ।
ਇਹਨੂੰ ਮਾਰ, ਪਾਈਪ ਨੂੰ ਫੜਨਾ, ਕੁੱਖ ਨਹੀਂ ਕਰਨਾ ਪਊ।
ਨਿਕਲਦਾ ਹੀ ਨਹੀਂ ਆ ਰਾੜ।
ਨਹੀਂ ਪੁੱਤ, ਇੱਥੇ ਮੁੜ ਕੇ ਪਾਣੀ ਪਾਇਆ। ਭਰਾਵਾ, ਤੂੰ ਹੀ ਪਾ ਲਾ। ਚੰਗਾ ਰਹੇਗਾ। ਮੇਰਾ ਤਾਂ ਮੁੰਡਾ ਨਹੀਂ ਲੱਭਣ ਡਿਆ।
ਇਹ ਲੱਗ ਜਾਣੇ ਮਹੀਨਾ ਕੁ।
ਮਹੀਨਾ ਲੱਗ ਜੂ? ਨਹੀਂ, ਮਹੀਨਾ ਤੇ ਨੀ ਲੱਗਦਾ, ਪਹਿਲੋਂ ਨਿਕਲ ਜਾਣਾ।
ਨਹੀਂ, ਪਾਣੀ ਬਿਨਾ ਬਹੁਤ 10 ਕਿੱਲੇ ਆ।
ਕਿੰਨਿਆਂ ਕਿੱਲਿਆਂ 'ਚ ਪਾਣੀ ਏ?
10 ਕਿੱਲਿਆਂ 'ਚ।
ਹਾਂ, 11 ਕਿੱਲਿਆਂ 'ਚ।
ਅੱਛਾ, ਕਿੰਨੇ ਦਿਨ ਹੋ ਗਏ ਤਾਂ ਲੱਗਿਆਂ ਨੂੰ?
ਫਸਲ ਤਬਾਹ ਹੋ ਗਈ ਆ।
ਸਾਰੀ ਸਾਡੀ ਫਸਲ ਤੇ ਵੇਖੋ ਇੱਧਰ।
ਹਾਂ।
ਕਿੰਨੇ ਦਾ ਦੂਜਾ ਕੱਢਦਾ ਪ੍ਰੈਸ਼ਰ, ਕਿੰਨੇ ਦਾ ਕੱਪ ਕੱਢਦਾ ਏ?
4 ਦਾ।
4 ਦਾ?
ਆਹੋ।
15 ਦਿਨ ਹੋ ਗਏ, ਕੋਈ ਨਹੀਂ ਆਇਆ ਇੱਥੇ।
ਇੱਕ ਜਣਾ ਗੇੜੇ ਤਿਆਰ ਹੋ।
15 ਦਿਨ ਹੋ ਗਏ, ਅਸੀਂ ਮਰ ਗਏ ਉਦਾਂ ਹੀ।
ਆਹੋ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਭਰ ਗਿਆ ਜਾਨੋ, ਭਰ ਗਿਆ ਜੀ।
ਹੈਂ? ਮਰ ਭਰ ਗਿਆ।
ਮਾਰੋ, ਮਾਰੋ ਗੇੜਾ ਫਿਰ।
ਮਾਰ ਫਿਰ, ਉਹ ਕੰਮ ਕੰਜਰ ਦੇ
ਗੇੜਾ ਫੜ ਕੇ, ਗੇੜਾ ਫੜ ਕੇ ਲਿਆ ਏ।
ਗੇੜਾ ਕੋਲ ਰੱਖਿਆ ਕਰੋ।
ਯਾਰ ਕੋਈ।
ਗੇੜਾ ਫੜਾ, ਗੇੜਾ ਫੜਾ।
ਐਨੂੰ ਖਿੱਚਣਾ ਪਛਾਣ ਕਰਨਾ। ਐਨੂੰ ਕਰ ਦਈਦਾ, ਇੱਕੇ ਥਾਂ ਨਹੀਂ ਕਰੀ, ਐਨੂੰ ਕਰ ਦਈਦਾ ਉੱਧਰ। ਐ ਵੱਟ ਨਹੀਂ।
ਲਓ ਬਾਬੇ ਨਾਨਕ ਦਾ ਨਾਂ। ਵਾਹ, ਧੰਨ ਬਾਬਾ।
ਗੇੜਾ।